ਗੁਰਬਾਣੀ ਦੇ ਅੰਦਰ ਪੂਜਣ ਦੀ ਗੱਲ ਹੈ, ਪਰ ਗੁਰਬਾਣੀ ਨੇ ਜਾਂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਉਪਦੇਸ਼ ਨੇ ਇਹ ਨਹੀਂ ਆਖਿਆ ਵੀ ਕੁਦਰਤ ਦੇ ਵਿੱਚੋਂ ਕਿਸੇ ਨੂੰ ਪੂਜਣਾ ਹੈ, ਕਿਸੇ ਮਨੁੱਖ ਨੂੰ, ਕਿਸੇ ਜੀ ਜੰਤ ਨੂੰ ਜਾਂ ਕਿਸੇ ਜਾਨਵਰ ਨੂੰ, ਕਿਸੇ ਦਰਖਤ ਨੂੰ ਪੂਜਣਾ, ਬਿਲਕੁਲ ਨਹੀਂ। ਸਾਹਿਬ ਜੀ ਕਹਿੰਦੇ ਪੂਜਣਾ ਹੈ, ਬਸ ਅਕਾਲ ਪੁਰਖ ਨੂੰ ਪੂਜਣਾ ਹੈ। ਤੇ ਉਹਨੂੰ ਪੂਜਣ ਦੀ ਕੋਈ ਇਸ ਤਰ੍ਹਾਂ ਦੀ ਗਤੀਵਿਧੀ ਜਾਂ ਜੁਗਤੀ ਨਹੀਂ ਦਿੱਤੀ ਸਾਨੂੰ ਵੀ ਕੋਈ ਆਰਤੀ ਕਰਨੀ ਪਏਗੀ, ਧੂਫ ਬੱਤੀਆਂ ਕਰਨੀਆਂ ਪੈਣਗੀਆਂ ਉਹਨੂੰ ਪੂਜਣ ਦੇ ਲਈ, ਬਿਲਕੁਲ ਨਹੀਂ। ਸਾਹਿਬ ਜੀ ਕਹਿੰਦੇ ਪੂਜਾ ਕੀਚੈ ਨਾਮ ਧਿਆਈਐ, ਬਿਨ ਨਾਮੈ ਪੂਜ ਨਾ ਹੋਏ। ਉਹਦੇ ਨਾਮ ਨੂੰ ਜਪਣਾ ਹੀ ਉਹਦੀ ਸਭ ਤੋਂ ਵੱਡੀ ਪੂਜਾ ਕਰਨੀ ਹੈ ਜੀ। ਉਹਦੇ ਨਾਮ ਨਾਲ ਜੁੜਨਾ, ਉਹਦਾ ਸਿਮਰਨ ਕਰਨਾ ਹੀ ਸਭ ਤੋਂ ਵੱਡੀ ਪੂਜਾ ਹੈ। ਅਸੀਂ ਅੰਮ੍ਰਿਤ ਵੇਲਾ ਸਾਂਭਦੇ ਹਾਂ, ਅੰਮ੍ਰਿਤ ਵੇਲੇ ਖੜੇ ਹੋ ਕੇ ਗੁਰਬਾਣੀ ਨਿਤਨੇਮ ਕਰਦੇ ਹਾਂ, ਇਹੀ ਸਭ ਤੋਂ ਵੱਡੀ ਪੂਜਾ ਹੈ ਜੀ। ਪੂਰੇ ਦਿਨ ਦਾ ਅਸੀਂ ਨਿਤਨੇਮ ਸਾਂਭਦੇ, ਇਹੀਓ ਅਕਾਲ ਪੁਰਖ ਦੀ ਪੂਜਾ ਹੈ। ਅਸੀਂ ਹੋਰ ਬਾਣੀ ਪੜ੍ਹਦੇ ਹਾਂ, ਸਹਿਜ ਪਾਠ ਕਰਦੇ, ਇਹ ਵੀ ਪੂਜਾ ਹੈ। ਗੁਰੂ ਦੀ ਸੰਗਤ ਵਿੱਚ ਰੋਜ਼ ਆ ਕੇ ਬੈਠਣਾ, ਗੁਰੂ ਦੇ ਚਰਨਾਂ ਦੇ ਵਿੱਚ ਬੈਠਣਾ, ਇਹ ਵੀ ਇੱਕ ਪੂਜਾ ਹੀ ਹੈ। ਉਹਨੂੰ ਪੂਜਣ ਦੇ ਲਈ ਕੋਈ ਖਾਸ ਸਮੱਗਰੀ ਦੀ ਲੋੜ ਨਹੀਂ ਹੈ ਜੀ। ਉਹਨੂੰ ਪੂਜਣ ਦੇ ਲਈ ਕੋਈ ਸੰਸਾਰ ਤੋਂ ਕੁਝ ਵਸਤੂਆਂ ਲਿਆਉਣ ਦੀ ਜ਼ਰੂਰਤ ਨਹੀਂ ਹੈ। ਗੱਲ ਹੋਰ ਕਲੀਅਰ ਹੋ ਜੇ, ਮੈਂ ਇੱਕ ਸ਼ਬਦ ਸਾਂਝਾ ਕਰ ਦੇਣਾ, ਉਹ ਤੁਹਾਨੂੰ ਕੰਠ ਵੀ ਹੋਵੇਗਾ। ਦੂਧ ਤਾਂ ਬਛਰੈ ਥਨੋਂ ਬਿਟਾਰਿਓ, ਫੂਲ ਭੰਵਰ ਜਲ ਮੀਨ ਬਿਗਾਰਿਓ। ਹੁਣ ਭਗਤ ਰਵਿਦਾਸ ਜੀ ਮਹਾਰਾਜ ਜੀ ਇਹ ਗੱਲ ਬਿਆਨ ਕਰ ਰਹੇ ਆ ਵੀ ਇਹਨੂੰ ਪੂਜਣ ਦੇ ਲਈ ਇਹਨਾਂ ਦੀ ਜ਼ਰੂਰਤ ਨਹੀਂ ਹੈ। ਜੇ ਤੁਸੀਂ ਇਹਨਾਂ ਚੀਜ਼ਾਂ ਦੀ ਜ਼ਰੂਰਤ ਆਖਦੇ ਹੋ ਤਾਂ ਫਿਰ ਇਹ ਝੂਠੀਆਂ, ਸੁੱਚੀਆਂ ਤਾਂ ਹੈ ਹੀ ਨਹੀਂ। ਹਰ ਬਿਨ ਸਭ ਕਿਛ ਮੈਲਾ ਸੰਤੋ, ਕਿਸ ਹੋਂ ਪੂਜ ਚੜਾਈ। ਪਰਮਾਤਮਾ ਦੇ ਨਾਮ ਤੋਂ ਬਗੈਰ ਸਭ ਕੁਝ ਮੈਲਾ ਹੈ। ਜੇ ਦੁੱਧ ਦੀ ਗੱਲ ਕਰੀਏ ਤਾਂ ਉਹ ਵੀ ਜੂਠਾ ਹੈ, ਉਹ ਵੀ ਮੈਲਾ ਹੋ ਗਿਆ। ਜੇ ਪਾਣੀ ਦੀ ਗੱਲ ਕਰੀਏ ਤਾਂ ਪਾਣੀ ਵੀ ਜਿਹੜਾ ਏ ਉਹ ਮੱਛੀਆਂ ਕਾਰਨ ਮੈਲਾ ਹੋ ਗਿਆ, ਜੂਠਾ ਹੋ ਗਿਆ। ਫੁੱਲ ਦੀ ਕਰੀਏ ਗੱਲ ਤਾਂ ਫੁੱਲ ਉੱਤੇ ਭੰਵਰੇ ਬੈਠ ਬੈਠ ਕੇ ਉਹਨੂੰ ਜੂਠਾ ਕਰ ਗਏ।
ਦੂਧ ਤਾ ਬਛਰੈ ਥਨੋਂ ਬਿਟਾਰਿਓ, ਫੂਲ ਭੰਵਰ ਜਲ ਮੀਨ ਬਿਗਾਰਿਓ। ਮਾਈ ਗੋਬਿੰਦ ਪੂਜਾ ਕਹਾਂ ਲੈ ਚਰਾਵੋ, ਅਵਰ ਨ ਫੂਲ ਅਨੂਪ ਨ ਪਾਵੋ। ਕਹਿੰਦੇ ਮੇਰੀ ਮਾਂ, ਫਿਰ ਇਹਦਾ ਮਤਲਬ ਉਹਦੀ ਅਸੀਂ ਪੂਜਾ ਨਹੀਂ ਕਰ ਸਕਦੇ, ਫਿਰ ਉਹਦੀ ਅਸੀਂ ਪੂਜਾ ਨਹੀਂ ਕਰ ਸਕਦੇ। ਕਿਉਂਕਿ ਜੇ ਦੁੱਧ ਦੀ ਗੱਲ ਕਰੀਏ, ਫੁੱਲਾਂ ਦੀ ਗੱਲ ਕਰੀਏ ਜਾਂ ਹੋਰ ਪਾਣੀ ਦੀ ਗੱਲ ਕਰੀਏ, ਤਾਂ ਇਹ ਸਭ ਕੁਝ ਝੂਠੇ ਨੇ। ਫਿਰ ਇਹਦਾ ਭਾਵ ਉਹਦੀ ਪੂਜਾ ਨਹੀਂ ਕਰ ਸਕਦੇ। ਮੇ ਲਾਗਰ ਬੇਰੇ ਹੈ ਭੁਯੰਗਾ, ਬਿਖ ਅੰਮ੍ਰਿਤ ਬਸੈ ਇਕ ਸੰਗਾ। ਧੂਪ ਦੀਪ ਨਹੀਂ ਬੇਦੈ ਬਾਸਾ, ਕੈਸੇ ਪੂਜ ਕਰੈ ਤੇਰੀ ਦਾਸਾ। ਚੰਦਨ ਜੂਠਾ ਹੋ ਗਿਆ, ਸੱਪ ਲਿਪਟੇ ਹੋਏ ਸਨ। ਅੰਮ੍ਰਿਤ ਤੇ ਬਿਖ ਜ਼ਹਿਰ ਸਮੁੰਦਰ 'ਚ ਇਕੱਠੇ ਹੈਗੇ ਨੇ, ਫਿਰ ਕਿਵੇਂ ਉਹਨੂੰ ਅਲੱਗ ਕਰੀਏ? ਧੂਪ ਦੀਪ ਨਹੀਂ ਬੇਦੈ ਬਾਸਾ, ਕੈਸੇ ਪੂਜ ਕਰੈ ਤੇਰੀ ਦਾਸਾ। ਤਨ ਮਨ ਅਰਪੋ ਪੂਜ ਚਰਾਵੋ, ਗੁਰ ਪ੍ਰਸਾਦ ਨਿਰੰਜਨ ਪਾਵੋ। ਬਸ ਆਹ ਪੂਜਾ ਹੈ, ਆਪਣਾ ਆਪ ਸਮਰਪਣ ਕਰਨਾ ਹੀ ਅਕਾਲ ਪੁਰਖ ਦੀ ਪੂਜਾ ਹੈ ਜੀ। ਇਹ ਸਮਝ ਲਓ ਵੀ ਮਨ ਨੂੰ ਗੁਰੂ ਦੇ ਚਰਨਾਂ 'ਚ ਵੇਚ ਦੇਣਾ ਹੀ ਸਭ ਤੋਂ ਵੱਡੀ ਪੂਜਾ ਹੈ ਜੀ। ਜੇ ਮਨ ਹੀ ਨਾ ਵੇਚਿਆ, ਬਾਹਰੋਂ ਫਿਰ ਜਿੰਨੀਆਂ ਮਰਜ਼ੀਆਂ ਸਮੱਗਰੀਆਂ ਲਿਆਵੇ ਜੀ ਮਨੁੱਖ, ਜੋ ਮਰਜ਼ੀ ਲਿਆਵੇ, ਫਿਰ ਉਹ ਪੂਜਾ ਨਹੀਂ ਹੈ। ਮੈਂ ਜਿਹੜੀ ਬੇਨਤੀ ਕਰ ਰਿਹਾ, ਗੁਰੂ ਸਾਹਿਬ ਜੀ ਨੇ ਪੂਜਣ ਦੀ ਹਦਾਇਤ ਦਿੱਤੀ ਹੈ। ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ, ਦੀਦਾਰ ਖਾਲਸੇ ਕਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਪੂਜਾ ਕਰਨੀ ਸਿਰਫ ਅਕਾਲ ਪੁਰਖ ਦੀ, ਪੂਜਣ ਦੀ ਹਦਾਇਤ ਹੈ, ਪਰ ਉਹਨੂੰ ਪੂਜਣ ਦੇ ਲਈ ਸਾਨੂੰ ਕੋਈ ਖਾਸ ਢੰਗ ਜਾਂ ਜੁਗਤੀ ਜਾਂ ਸਮੱਗਰੀ ਦੀ ਲੋੜ ਨਹੀਂ ਹੈ। ਅਸੀਂ ਜਿਹੜਾ ਨਿਤਨੇਮ ਸਾਂਭਦੇ ਹਾਂ, ਇਹੀਓ ਪੂਜਾ ਹੈ। ਅਸੀਂ ਗੁਰੂ ਦੇ ਚਰਨਾਂ 'ਚ ਰੋਜ਼ ਆ ਕੇ ਬੈਠਦੇ ਹਾਂ, ਪੂਜਾ ਹੈ। ਅੰਮ੍ਰਿਤ ਵੇਲਾ ਅਸੀਂ ਸਾਂਭਦੇ ਹਾਂ, ਸਭ ਤੋਂ ਵੱਡੀ ਪੂਜਾ ਹੈ ਜੀ। ਇਸ ਲਈ ਬੇਨਤੀ ਕਰ ਰਹੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਵੀ ਤੈਨੂੰ ਨਮਸਕਾਰ ਹੈ ਅਕਾਲ ਪੁਰਖ ਜੀ, ਤੂੰ ਪੂਜਣ ਯੋਗ ਹੈ, ਪਰ ਤੇਰਾ ਨਾਮ ਜਪਣਾ ਹੀ ਤੇਰੀ ਸਭ ਤੋਂ ਵੱਡੀ ਪੂਜਾ ਹੈ।